ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਸਭ ਨੂੰ ਤੰਦਰੁਸਤ ਤੇ ਖੁਸ਼ ਰੱਖੇ। ਤਾਂ ਅੱਜ ਦੀ ਜਿਹੜੀ ਵੀਡੀਓ ਹੈ, ਥੰਬਨੇਲ ਦੇਖ ਕੇ ਤੁਹਾਨੂੰ ਸਮਝ ਆ ਹੀ ਗਿਆ ਹੋਣਾ ਕਿ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਗੱਲ ਕਰਨ ਜਾ ਰਹੇ ਹਾਂ, ਕਿਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਆ ਜਿਹੜੇ ਕਮੈਂਟਾਂ ਦੇ ਵਿੱਚ ਆ ਕੇ ਕਹਿੰਦੇ ਨੇ ਵੀ ਇੱਕ ਹੀ ਆ ਸ਼ਾਇਦ, ਉਹ ਲੇਡੀਜ਼ ਨੇ, ਠੀਕ ਹੈ, ਉਹ ਹਰੇਕ ਵੀਡੀਓ ਦੇ ਵਿੱਚ ਆ ਕੇ ਇਹੀ ਕਮੈਂਟ ਕਰੂਗੀ ਕਿ ਤੂੰ ਕੀ ਲੈਣਾ ਕਿਸੇ ਤੋਂ, ਤੂੰ ਕੀ ਲੈਣਾ ਕਿਸੇ ਤੋਂ। ਭੈਣੇ, ਮੈਂ ਤੈਨੂੰ ਇਹ ਕਹਿਣਾ ਚਾਹੂੰਗੀ, ਕਿਉਂਕਿ ਮੈਨੂੰ ਪਤਾ ਕਿ ਤੂੰ ਇਸ ਵੀਡੀਓ ਤੇ ਵੀ ਆ ਕੇ ਕੁਛ ਨਾ ਕੁਛ ਕਮੈਂਟ ਜ਼ਰੂਰ ਕਰੇਂਗੀ, ਕਿ ਮੈਨੂੰ ਇਹ ਦੱਸ ਵੀ ਤੂੰ ਕੀ ਲੈਣਾ ਮੇਰੇ ਤੋਂ, ਕਿਉਂ ਮੇਰੀਆਂ ਵੀਡੀਓਜ਼ ਦੇਖਦੀ ਆ? ਪਹਿਲਾਂ ਤਾਂ ਤੂੰ ਸਾਰੀ ਵੀਡੀਓ ਮੇਰੀ ਦੇਖਦੀ ਆ, ਫਿਰ ਜਾ ਕੇ ਤੂੰ ਉਹਦੇ ਵਿੱਚ ਕਮੈਂਟ ਕਰਦੀ ਆ। ਜੇ ਤੈਨੂੰ ਮੇਰੇ ਤੋਂ ਕੋਈ ਤਕਲੀਫ ਆ, ਮੈਂ ਤੈਨੂੰ ਭੈੜੀ ਲੱਗਦੀ ਆ, ਮੇਰੀਆਂ ਵੀਡੀਓਜ਼ ਤੈਨੂੰ ਚੰਗੀਆਂ ਨਹੀਂ ਲੱਗਦੀਆਂ, ਤਾਂ ਪਲੀਜ਼ ਤੂੰ ਵੀਡੀਓ ਨੂੰ ਸਕਿੱਪ ਕਰ ਦਿਆ ਕਰ, ਠੀਕ ਹੈ? ਕਿਉਂਕਿ ਆ ਜਿਹੜਾ ਤੂੰ ਕਮੈਂਟ ਦੇ ਵਿੱਚ ਇੰਨਾ ਲੰਮਾ ਚੌੜਾ ਲਿਖਣ ਦੀ ਖੇਚਲਾ ਕਰਦੀ ਆ, ਉਹ ਕਮੈਂਟ ਮੈਂ ਡਿਲੀਟ ਕਰ ਦਿੰਦੀ ਹੁੰਦੀ ਆ ਨਾਲ ਦੀ ਨਾਲ, ਜਿੱਦਾਂ ਹੀ ਮੈਨੂੰ ਪਤਾ ਲੱਗਦਾ ਕਿ ਤੁਸੀਂ ਆ ਕੇ ਕਮੈਂਟ ਕੀਤਾ। ਤਾਂ ਇਸ ਕਰਕੇ ਆਪਦਾ ਟਾਈਮ ਵੇਸਟ ਨਾ ਕਰਿਆ ਕਰੋ ਫਾਲਤੂ ਦੇ ਕਮੈਂਟ ਕਰਨ ਦੇ ਵਿੱਚ, ਠੀਕ ਹੈ? ਜਿਹੜੇ ਭੈਣ ਭਰਾ ਮੈਨੂੰ ਸਪੋਰਟ ਕਰਦੇ ਨੇ, ਪੋਜ਼ਿਟਿਵ ਕਮੈਂਟਸ ਕਰ ਰਹੇ ਨੇ ਮੇਰੇ ਲਈ, ਉਹ ਜ਼ਿਆਦਾ ਮਾਇਨੇ ਰੱਖਦੇ ਨੇ, ਹੋਰ ਕੋਈ ਨਹੀਂ। ਤਾਂ ਚਲੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਸਭ ਤੋਂ ਪਹਿਲਾਂ ਮੈਂ ਇੱਕ ਦੋ ਗੱਲਾਂ ਕਹਿਣਾ ਚਾਹੂੰਗੀ। ਮੈਂ ਕਿਉਂ ਬੋਲਦੀ ਹਾਂ, ਹਨਾ, ਕਿਸੇ ਬਾਰੇ? ਮੈਂ ਸਿਰਫ ਉਹਨਾਂ ਬਾਰੇ ਬੋਲਦੀ ਹਾਂ ਜਿਹੜੀਆਂ ਚੀਜ਼ਾਂ ਮੇਰੇ ਦਿਲ ਨੂੰ ਲੱਗਦੀਆਂ ਕਿ ਇਹ ਚੀਜ਼ਾਂ ਗਲਤ ਆ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਫਿਰ ਚਾਹੇ ਕੁਝ ਵੀ ਹੋ ਜੇ। ਮੈਨੂੰ ਵੀ ਪਤਾ, ਇੰਨੀ ਕੁ ਅਕਲ ਤਾਂ ਮੈਨੂੰ ਵੀ ਆ ਕਿ ਮੈਂ ਸੋਸ਼ਲ ਮੀਡੀਆ ਤੇ ਸ਼ਰੇਆਮ ਆ ਕੇ ਕਿਸੇ ਬਾਰੇ ਵੀਡੀਓ ਪਾ ਰਹੀ ਹਾਂ, ਕੁਝ ਬੋਲ ਰਹੀ ਹਾਂ, ਤਾਂ ਇਹਦਾ ਕੁਝ ਵੀ ਜਿਹੜਾ ਹੈਗਾ ਲੋਕਾਂ ਤੇ ਨੈਗੇਟਿਵ ਪ੍ਰਭਾਵ ਵੀ ਪੈਂਦਾ ਤੇ ਪੋਜ਼ਿਟਿਵ ਵੀ ਪੈਂਦਾ। ਪਰ ਮੈਨੂੰ ਲੱਗਦਾ ਵੀ ਜੇ ਆਪਾਂ ਇਹ ਚੀਜ਼ਾਂ ਜੇ ਆਪਾਂ ਕਰਾਂਗੇ ਨਾ, ਕੋਈ ਨਾ ਕਿਸੇ ਨਾ ਕਿਸੇ ਨੂੰ ਤਾਂ ਸ਼ੁਰੂਆਤ ਕਰਨੀ ਪੈਣੀ ਹੈ। ਜੇ ਆਪਾਂ ਸ਼ਾਇਦ ਉਹਨਾਂ ਨੂੰ ਉਹਨਾਂ ਦੀਆਂ ਗਲਤੀਆਂ ਦੱਸੀਏ ਤਾਂ ਉਹ ਚੀਜ਼ਾਂ ਸ਼ਾਇਦ ਕੁਝ ਘੱਟ ਜਾਣ, ਹਨਾ? ਤਾਂ ਦੂਸਰੇ ਨੂੰ ਮੱਤ ਦੇਣ ਤੋਂ ਪਹਿਲਾਂ ਪਹਿਲਾਂ ਖੁਦ ਦੇਖ ਲੈਣਾ ਚਾਹੀਦਾ ਕਿ ਆਪਣੇ 'ਚ ਕੀ ਆ, ਹਨਾ? ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਵੀ ਕਹਿੰਦੀ ਹੁੰਦੀ ਹਾਂ ਕਿ ਜੇ ਤੁਹਾਨੂੰ ਲੱਗਦਾ ਵੀ ਕਿਤੇ ਮੈਥੋਂ ਗਲਤੀ ਹੋਈ ਹੈ, ਤੁਸੀਂ ਮੈਨੂੰ ਦੱਸਿਆ ਕਰੋ, ਮੈਂ ਆਪਣੀ ਗਲਤੀ ਨੂੰ ਜਿਹੜਾ ਹੈਗਾ ਸੁਧਾਰੂੰਗੀ, ਕਿਤੇ ਮੈਥੋਂ ਬੋਲਣ 'ਚ ਜਾਂ ਮੈਥੋਂ ਕਿਤੇ ਕੋਈ ਇੱਦਾਂ ਦੀ ਵੀਡੀਓ ਪੈ ਗਈ ਹੋਵੇ, ਠੀਕ ਹੈ ਜੀ। ਪਰ ਇਹ ਜਿਹੜੀ ਹੈਗੀ ਆ ਸੋਨੂ ਕੌਰ, ਹੁਣ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਸੋਨੂ ਦਾ ਕੀ ਹੈ, ਸਭ ਤੋਂ ਪਹਿਲੀ ਗੱਲ ਕਿ ਉਸ ਕੁੜੀ ਨੂੰ ਬੋਲਣ ਦੀ ਬਿਲਕੁਲ ਵੀ ਅਕਲ ਹੈ ਨਹੀਂ।
ਉਹਦੀਆਂ ਗੱਲਾਂ ਤੋਂ, ਉਹਦੇ ਬੋਲਣ ਦੇ ਤਰੀਕੇ ਤੋਂ, ਠੀਕ ਹੈ ਜੀ, ਸਾਫ਼ ਪਤਾ ਲੱਗਦਾ ਕਿ ਉਹ ਹਜੇ ਭੋਰਾ ਭਰ ਜਵਾਕੜੀ ਆ। ਜਵਾਕੜੀ ਸਿਰਫ ਕਹਿਣ ਨੂੰ ਆ, ਪਰ ਉਹਦੇ ਲੱਛਣ, ਉਹਦੀਆਂ ਹਰਕਤਾਂ ਬਿਲਕੁਲ ਵੀ ਜਵਾਕਾਂ ਵਰਗੀਆਂ ਹੈ ਨਹੀਂ। ਨਾ ਤਾਂ ਉਹ ਦੀਪ ਦੇ ਨਾਲ ਸ਼ਰੇਆਮ ਘੁੰਮਦੀ ਫਿਰਦੀ ਆ। ਮੈਨੂੰ ਸਮਝ ਨਹੀਂ ਆਉਂਦੀ, ਉਹ ਬੱਚੀ ਆ, ਉਹਦੇ 'ਚ ਬਚਪਨਾ ਹਲੇ, ਪਰ ਉਹਦੇ ਮਾਂ ਪਿਓ ਨੂੰ ਤਾਂ ਇੰਨੀ ਸਮਝ ਹੋਣੀ ਚਾਹੀਦੀ ਆ, ਜਾਂ ਫਿਰ ਉਹ ਪੈਸੇ ਦੇ ਵਿੱਚ ਇੰਨੇ ਅੰਨ੍ਹੇ ਹੋ ਚੁੱਕੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਚੱਲ ਜੇ ਪੈਸਾ ਆ ਰਿਹਾ ਸਾਡੀ ਕੁੜੀ ਦੇ ਸਿਰ 'ਤੇ, ਕੁੜੀ ਕਮਾ ਰਹੀ ਆ, ਤਾਂ ਉਹਨਾਂ ਨੂੰ ਇਹ ਚੀਜ਼ ਮੈਟਰ ਹੀ ਨਹੀਂ ਕਰ ਰਹੀ ਕਿ ਕੀ ਹੋ ਰਿਹਾ ਬਾਹਰ, ਕਿਵੇਂ ਉਹ ਫਿਰਦੀ ਆ, ਲੋਕਾਂ 'ਤੇ ਕੀ ਪ੍ਰਭਾਵ ਪੈਂਦਾ ਗਾ, ਜਿਹੜੇ ਕੋਈ ਬੱਚੇ ਨੇ ਉਹਨਾਂ 'ਤੇ ਕੀ ਅਸਰ ਪਊ ਇਹਨਾਂ ਚੀਜ਼ਾਂ ਦਾ। ਆਹ ਦੇਖਿਓ, ਮੈਂ ਇੱਕ ਵੀਡੀਓ ਕਲਿੱਪ ਐਡ ਕਰਦੀ ਹਾਂ। ਨਾ ਦੇਖੋ, ਇਹ ਅਸੀਂ ਚੱਲੇ ਭੈਣ ਦੇ ਘਰੇ, ਭੈਣ ਘਰੇ ਗਈ ਆ ਉਹ ਦੀਪ ਦੇ ਨਾਲ, ਦੀਪ ਦੀਆਂ ਰਿਸ਼ਤੇਦਾਰੀਆਂ 'ਚ ਤੁਰੀ ਫਿਰਦੀ ਆ, ਆਪਦੀ ਰਿਸ਼ਤੇਦਾਰੀਆਂ 'ਚ ਦੀਪ ਨਾਲ ਤੁਰੀ ਫਿਰਦੀ ਆ। ਕਦੇ ਵੀ ਇਹ ਕੁੜੀ ਆਪਦੇ ਮਾਂ ਪਿਓ ਨੂੰ ਨਾਲ ਲੈ ਕੇ ਗਈ ਹੈ? ਕਦੇ ਵੀ ਨਹੀਂ ਲੈ ਕੇ ਗਈ, ਹੈ ਨਾ। ਕੱਲੀ ਉਹਦੇ ਨਾਲ ਜਿੱਥੇ ਕਿਤੇ ਤੁਰੀ ਫਿਰਦੀ ਹੈ, ਜਿੱਥੇ ਕਿਤੇ ਤੁਰੀ ਫਿਰਦੀ ਹੈ। ਸਾਫ਼ ਪਤਾ ਲੱਗਦਾ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਠੀਕ ਹੈ। ਹੁਣ ਦੇਖੋ ਤੁਸੀਂ ਵੀ ਹਰ ਨਿੱਕੀ ਨਿੱਕੀ ਗੱਲ 'ਚ ਉਹ ਆਪਣੀ ਇਨਸਲਟ ਕਰਵਾਉਂਦੀ ਹੈ, ਉਹਨੂੰ ਫਿਰ ਵੀ ਮਹਿਸੂਸ ਨਹੀਂ ਹੁੰਦਾ, ਉਵੇਂ ਚੱਕ ਕੇ ਵਲੌਗ ਅਪਲੋਡ ਕਰ ਦਿੰਦੀ ਹੈ। ਮੈਨੂੰ ਤਾਂ ਲੱਗਦਾ ਕੁਛ ਸੁਣਦੀ ਨਹੀਂ ਉਹ, ਸਿੱਧਾ ਹੀ ਚੱਕ ਕੇ ਅਪਲੋਡ ਕਰ ਦਿੰਦੀ ਹੈ ਵਲੌਗ। ਦੇਖੋ ਹੈ ਨਾ ਕਿਵੇਂ ਕਰੀ ਜਾਂਦੀ, ਸਮੈਲਾਂ ਸਮੁੱਲਾਂ ਲਈਆਂ ਜਾ ਰਹੀਆਂ, ਮੇਥੇ ਵਾਲੀਆਂ ਰੋਟੀਆਂ ਬਣੀਆਂ, ਹੈ ਨਾ। ਆਹ ਦੇਖੋ, ਮੈਂ ਇੱਕ ਕਲਿੱਪ ਹੋਰ ਐਡ ਕਰਦੀ ਹਾਂ, ਦੇਖਿਓ। ਆਹ ਦੇਖੋ, ਆਹ ਕੀ ਆਹ ਲੱਛਣ ਹੈਗੇ ਇਹਨਾਂ ਦੇ? ਕੀ ਮਤਲਬ ਜਵਾਕਾਂ ਵਾਲੀ ਮੂੜ ਮੱਤ ਹੈ ਇਹਦੀ। ਥੋੜ੍ਹਾ ਬਹੁਤ ਤਾਂ ਬੰਦਾ ਸਮਝੇ ਕਿ ਸਾਨੂੰ ਲੋਕ ਦੇਖ ਰਹੇ ਆ। ਜੇ ਭੈਣੇ ਤੂੰ ਸੋਸ਼ਲ ਮੀਡੀਆ 'ਤੇ ਇੱਦਾਂ ਦੀਆਂ ਚੀਜ਼ਾਂ ਪਾਉਣੀਆਂ ਹੁੰਦੀਆਂ ਤਾਂ ਪਹਿਲਾਂ ਦੇਖ ਲਿਆ ਕਰਨਾ। ਤੁਸੀਂ ਨੋਰਮਲ ਵੀ ਤਾਂ ਮਤਲਬ ਬੈਠ ਕੇ ਕੁਛ ਵੀ ਵਲੌਗ ਸ਼ੂਟ ਕਰਨਾ ਕਰ ਲਓ, ਪਰ ਆਹ ਇੱਕ ਦੂਜੇ ਦੇ ਮਤਲਬ ਆਹ ਕੀ ਲੱਛਣ ਕੀ ਫੜ ਰੱਖੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਨਾ ਤਾਂ ਦੀਪ ਦੇ ਘਰ ਦੇ ਰੋਕਦੇ ਉਹਨੂੰ, ਨਾ ਉਹਦੇ ਘਰ ਦੇ ਰੋਕਦੇ। ਆਹ ਵਲੌਗ ਦੇ ਵਿੱਚ ਮੈਂ ਦੇਖਿਆ ਕਿ ਉਹਦੀ ਭੈਣ ਉਹਨੂੰ ਕਹੀ ਜਾਂਦੀ ਹੈ, ਹਨਾ, ਕਿ ਤੂੰ ਤਾਂ ਰੋਟੀਆਂ ਇਹਨੂੰ ਪਕਾ ਕੇ ਦੇਣੀਆਂ ਨਹੀਂ। ਬੇਸ਼ਰਮ ਐਡੀ ਆ ਕਿ ਉਹਦੇ ਮੂੰਹ 'ਚੋਂ ਇੱਕ ਵਾਰੀ ਨਹੀਂ ਨਿਕਲਿਆ ਕਿ ਹਾਂ ਮੈਂ ਰੋਟੀਆਂ ਬਣਾ ਕੇ ਦੇ ਦੂੰਗੀ, ਹਨਾ। ਤੇ ਉਹਨਾਂ ਨੇ ਸਾਫ਼-ਸਾਫ਼ ਇਹ ਕਹਿਤਾ ਕਿ ਦੀਪ ਦੇ ਵਾਸਤੇ ਤਾਂ ਅਸੀਂ ਜਿੱਦਾਂ ਕਿ ਉਹ ਮਲਿਕ ਫੈਮਿਲੀ ਹੈ ਨਾ, ਅਰਮਾਨ ਮਲਿਕ ਨੇ ਦੋ ਦੋ ਰੱਖ ਰੱਖੀਆਂ ਨੇ, ਹਨਾ, ਮਤਲਬ ਵਾਈਫ ਉਹਨੇ ਦੋ ਵਿਆਹ ਕਰਾ ਰੱਖੇ ਨੇ, ਉਸੇ ਤਰੀਕੇ ਦੇ ਨਾਲ ਅਸੀਂ ਵੀ ਇਹਦੇ ਲਈ ਦੂਜੀ ਲੈ ਕੇ ਆਵਾਂਗੇ ਤੇ ਉਹ ਜਿਹੜੀ ਹੈਗੀ ਆ ਇੱਕ ਰੋਟੀਆਂ ਬਣਾਇਆ ਕਰੂਗੀ, ਉਹ ਰੋਟੀ ਪਾਣੀ ਦਿਆ ਕਰੂ ਇਹਨੂੰ ਤੇ ਤੂੰ ਵਲੌਗ ਬਣਾਉਂਦੀ ਰਿਹਾ ਕਰੀਂ।
ਫਿਰ ਵੀ ਦੰਦੀਆਂ ਕੱਢੀ ਜਾਂਦੀ ਹੈ। ਉਹਨਾਂ ਨੇ ਐਡੀ ਵੱਡੀ ਗੱਲ ਕਰਤੀ, ਚੁੱਲੂ ਭਰ ਪਾਣੀ 'ਚ ਨਾ ਡੁੱਬ ਮਰੇ ਬੰਦਾ। ਸਾਫ਼-ਸਾਫ਼ ਉਹ ਕਹੀ ਜਾਂਦੇ ਨੇ। ਪਹਿਲੀ ਗੱਲ ਤਾਂ ਮੈਨੂੰ ਇਹ ਲੱਗਦਾ ਕਿ ਇਹ ਇਨਸਾਨ ਇਹਦੇ ਨਾਲ ਵਿਆਹ ਕਰਵਾਉਂਦਾ ਨਹੀਂ। ਜੇ ਕਿਤੇ ਇਹਨੇ ਕਰਵਾ ਲਿਆ, ਕਿਉਂਕਿ ਦੇਖੋ ਹਨਾ, ਜਿਹੜਾ ਕਹਿੰਦੇ ਹੁੰਦੇ ਆ ਨਾ ਵੀ ਫੇਮ ਹੁੰਦਾ, ਉਹ ਇਨਸਾਨ ਤੋਂ ਬਹੁਤ ਕੁਝ ਕਰਵਾ ਦਿੰਦਾ। ਜੇ ਕਿਤੇ ਇਸ ਇਨਸਾਨ ਨੇ ਵਿਆਹ ਇਹਦੇ ਨਾਲ ਕਰਵਾ ਵੀ ਲਿਆ ਨਾ, ਤਾਂ ਜ਼ਿਆਦਾਤਰ ਉਹ ਇਹਦੇ ਨਾਲ ਟਿਕਦਾ ਨਹੀਂ। ਜੇ ਰਹੂਗਾ ਵੀ ਹਾਂ ਭਾਈ ਚੰਗਾ ਪੈਸਾ ਆ ਰਿਹਾ, ਸਭ ਕੁਝ ਹੈਗਾ, ਫਿਰ ਉਹ ਸਾਫ਼-ਸਾਫ਼ ਹੁਣ ਦੱਸ ਹੀ ਦਿੱਤਾ ਕਿ ਉਹ ਇੱਕ ਹੋਰ ਮੈਰਿਜ ਕਰਵਾਊਗਾ ਹੀ ਕਰਵਾਊਗਾ। ਇਹ ਤੁਸੀਂ ਲਿਖ ਕੇ ਲੈ ਲਓ ਮੈਥੋਂ। ਹੁਣ ਸ਼ਾਇਦ ਕਈਆਂ ਨੂੰ ਲੱਗਣਾ ਬੁਰਾ ਇਸ ਚੀਜ਼ ਦਾ ਹਨਾ ਕਿ ਮੈਂ ਉਹਨਾਂ ਬਾਰੇ ਐਦਾਂ ਬੋਲ ਰਹੀ ਹਾਂ, ਪਰ ਮੈਨੂੰ ਇਹ ਚੀਜ਼ਾਂ ਸੱਚੀ ਨਹੀਂ ਚੰਗੀਆਂ ਲੱਗਦੀਆਂ ਕਿ ਆਹ ਲੱਛਣ ਜੇ ਨਾ, ਜਿਹੜੇ ਆਹ ਲੱਛਣ ਕਰਨੇ, ਬੰਦਾ ਦੇਖੇ ਤਾਂ ਸਹੀ ਅਸੀਂ ਕਿਸੇ ਰਿਸ਼ਤੇਦਾਰੀ 'ਚ ਆਏ ਹੋਏ ਹਾਂ, ਕਿੱਥੇ ਆਏ, ਜਿੱਥੇ ਕਿਤੇ ਕੁਛ ਕੱਪੜੇ ਲੈਣ ਜਾਣੇ ਤਾਂ ਦੀਪ ਦੇ ਨਾਲ ਕੋਈ ਵੀ ਹਨਾ, ਉਹ ਸ਼ਰੇਆਮ ਇਹਦੇ ਘਰੇ। ਉਹ ਟਾਈਮ ਹੁੰਦੇ ਸੀ ਹਨਾ, ਅੱਜ ਵੀ ਹਜੇ ਕਈ ਘਰਾਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ ਕਿ ਮਤਲਬ ਕਹਿੰਦੇ ਹੁੰਦੇ ਆ ਨਾ ਵੀ ਵਿਆਹ ਤੋਂ ਪਹਿਲਾਂ ਜਿਹੜਾ ਹੈਗਾ ਜਵਾਈ ਭਾਈ ਘਰ ਦੇ ਵਿੱਚ ਨਹੀਂ ਜਾਂਦਾ ਹਨਾ। ਇਹ ਚੀਜ਼ਾਂ ਕਿਤੇ ਨਾ ਕਿਤੇ ਅੱਜ ਵੀ ਹੈਗੀਆਂ ਨੇ, ਐਗਜ਼ਿਸਟ ਕਰਦੀਆਂ ਨੇ, ਪਰ ਇਹਨਾਂ ਨੇ ਤਾਂ ਜਮਾਂ ਹੀ ਸ਼ਰਮ ਲਾਤੀ ਹਨਾ। ਥੋੜ੍ਹੇ ਜਿਹੇ ਦਿਨਾਂ ਤੋਂ ਚੱਕ ਕੇ ਮੂੰਹ ਦੀਪ ਉਹਦੇ ਘਰੇ ਵੱਜਦਾ। ਫਿਰ ਜਿੱਥੇ ਕਿਤੇ ਜਾਣਾ ਉਹ ਕੱਲੀ ਘਰੋਂ ਐਂ ਤੁਰਦੀ ਹੈ ਜਿਵੇਂ ਕਿਤੇ ਕੋਈ ਮਹਾਰਾਣੀ ਹੋਵੇ ਹਨਾ, ਤੁਰ ਜਾਂਦੀ ਹੈ ਘਰੋਂ ਗਾਂਹ ਦੀਪ ਦੇ ਨਾਲ ਜਾਂ ਇੱਕ ਉਹ ਦੋਸਤ ਜਿਹਾ ਹੁੰਦਾ ਉਹਦਾ ਨਾਲ। ਇਹਨਾਂ ਚੀਜ਼ਾਂ ਦਾ ਲੋਕਾਂ 'ਤੇ ਗਲਤ ਅਸਰ ਪੈਂਦਾ ਹਨਾ। ਹਜੇ ਉਹ ਮੇਰੇ ਹਿਸਾਬ ਨਾਲ ਜਿਹੜੀ ਸੋਨੂ ਹੈਗੀ ਆ, ਉਹਦੀ ਏਜ ਕੋਈ ਐਡੀ ਹੈ ਨਹੀਂ ਗੀ, ਇੱਕ ਬੱਚੀ ਆ ਉਹ, ਤਾਂ ਉਹਦੀ ਜਿਵੇਂ ਮੂੜ ਮੱਤ ਆ ਉਹ ਉਵੇਂ ਵਰਤ ਰਹੀ ਆ ਹਨਾ। ਤਾਂ ਫਿਰ ਉਹਦੇ ਮਾਂ ਪਿਓ ਨੂੰ ਚਾਹੀਦਾ ਕਿ ਉਹਨੂੰ ਥੋੜ੍ਹੀ ਜਿਹੀ ਸਮਝ ਦੇਣ, ਉਹਨੂੰ ਰੋਕਣ, ਉਹਨੂੰ ਹੁਣੇ ਤੋਂ ਠੱਲ ਪਾਉਣ, ਕਿਉਂਕਿ ਇਹ ਚੀਜ਼ਾਂ ਨਾ ਫਿਰ ਆਪਾਂ ਕਹਿ ਦਿੰਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਹਨਾ, ਹੁਣ ਆਹ ਪੂਜਾ ਸੰਘਾ ਦਾ ਕੇਸ ਲਾ ਲਓ, ਦੇਖ ਲਓ, ਫਿਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਪਰ ਜਿਹਦੇ ਕੋਲੇ ਫੇਮ ਆ ਮੈਨੂੰ ਲੱਗਦਾ ਉਹਦੇ ਲਈ ਆਹ ਡਾਈਵੋਰਸ, ਪਹਿਲਾ ਵਿਆਹ, ਦੂਜਾ ਵਿਆਹ, ਇਹ ਚੀਜ਼ਾਂ ਆਮ ਨੇ ਹਨਾ। ਕਿਉਂਕਿ ਜਿਨ੍ਹਾਂ ਨੂੰ ਸ਼ਰਮ ਹੀ ਨਹੀਂ ਹੁੰਦੀ ਕਹਿੰਦੇ ਹੁੰਦੇ ਆ ਨਾ, ਤੇ ਫਿਰ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਮਤਲਬ ਹੀ ਨਹੀਂ ਹੁੰਦਾ ਕਿ ਸਾਡੇ ਨਾਲ ਕੀ ਹੋ ਰਿਹਾ ਕੀ ਨਹੀਂ। ਹੁਣ ਤੋਂ ਹੀ ਉਹ ਇੰਨਾ ਉਹਦੇ ਨਾਲ ਓਪਨ ਸਾਰੇ ਲੋਕਾਂ ਦੇ ਸਾਹਮਣੇ ਹਨਾ ਸੋਸ਼ਲ ਮੀਡੀਆ 'ਤੇ ਆ ਰਹੀ ਆ, ਕੱਲ੍ਹ ਨੂੰ ਰੱਬ ਨਾ ਕਰੇ ਕੋਈ 19-21 ਉਹਨਾਂ ਦੇ ਰਿਸ਼ਤੇ ਦੇ ਵਿੱਚ ਹੋ ਗਈ ਤਾਂ ਕੀ ਮੂੰਹ ਦਿਖਾਊਗੀ ਉਹ ਲੋਕਾਂ ਨੂੰ।
ਜਿਹੜੀ ਇੰਨੀ ਦੁਨੀਆ ਨਾ, ਕਈ ਵਿੱਚ ਸਿਆਣੇ ਵੀ ਹੁੰਦੇ ਆ, ਲੋਕਾਂ ਨੇ ਵੀ ਦੁਨੀਆ ਹੀ ਦੇਖੀ ਹੁੰਦੀ ਆ, ਜਿਹੜੇ ਉਹਨਾਂ ਨੂੰ ਕਮੈਂਟ ਕਰਦੇ ਆ, ਉਹ ਦੱਸਦੇ ਨੇ ਹਨਾ ਸਾਰੇ। ਤੇ ਆਪਾਂ ਨੂੰ ਇੰਨੀ ਕੁ ਸਮਝ ਤਾਂ ਹੈਗੀ ਆ ਕਿ ਉਹ ਮੁੰਡਾ ਉਹਦੇ ਨਾਲ ਕਿਉਂ ਆ ਤੇ ਕਦ ਤੱਕ ਆ ਤੇ ਇਹਨਾਂ ਦਾ ਫਿਊਚਰ ਕੀ ਹੋਊਗਾ। ਠੀਕ ਹੈ, ਬਸ ਮੈਂ ਇਹ ਕਹਿਣਾ ਚਾਹੂੰਗੀ ਕਿ ਇੱਦਾਂ ਦਿਆਂ ਨੂੰ ਥੋੜ੍ਹਾ ਜਿਹਾ ਉਹਨਾਂ ਦੀਆਂ ਗਲਤੀਆਂ ਦੱਸਿਆ ਕਰੋ ਹਨਾ, ਵੀ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਸ਼ਾਇਦ ਜੇ ਆਪਾਂ ਇੱਦਾਂ ਦੀਆਂ ਵੀਡੀਓਜ਼ ਪਾਵਾਂਗੇ ਤਾਂ ਉਹਨਾਂ ਦੇ ਘਰਦਿਆਂ ਨੂੰ ਕੁਝ ਪਤਾ ਲੱਗੇ, ਜਾਂ ਇੱਦਾਂ ਦੇ ਆਪਾਂ ਕਮੈਂਟਸ ਕਰਾਂਗੇ, ਉਹਨੂੰ ਪਤਾ ਲੱਗੇ ਵੀ ਮੇਰੀ ਆਹ ਗਲਤੀ ਹੈ, ਮੈਂ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਕੰਟਰੋਲ 'ਚ ਕਰਕੇ ਵਲੌਗ ਸ਼ੂਟ ਕਰਾਂ। ਮੈਂ ਉਹਦੇ ਬਾਰੇ ਕੁਝ ਗਲਤ ਨਹੀਂ ਕਹੂੰਗੀ। ਲੋਕ ਤਾਂ ਇੱਥੋਂ ਤੱਕ ਬੋਲਦੇ ਆ ਕਾਲੋ ਕਾਲੋ ਹਨਾ, ਵਰਡਿੰਗ ਯੂਜ਼ ਕਰਦੇ ਆ, ਪਰ ਰੰਗ ਰੂਪ ਇਹ ਸਭ ਪਰਮਾਤਮਾ ਦੀ ਦੇਣ ਆ। ਠੀਕ ਹੈ ਜੀ, ਮੈਂ ਨਹੀਂ ਕਹਿੰਦੀ ਵੀ ਮੈਂ ਉਹਨਾਂ ਨੂੰ ਵੀ ਗਲਤ ਕਹਿੰਦੀ ਆ ਜਿਹੜੇ ਉਹਨੂੰ ਕਾਲੋ ਕਹਿੰਦੇ ਨੇ, ਇਹ ਸਭ ਰੱਬ ਦੀ ਦੇਣ ਆ। ਪਰ ਅਕਲ ਜਿਹੜੀ ਹੈਗੀ ਹੈ ਨਾ, ਉਹ ਆਪਣੇ ਕੋਲੇ, ਆਪਾਂ ਉਹਨੂੰ ਕਿੱਦਾਂ ਵਰਤਣਾ, ਉਹ ਪਰਮਾਤਮਾ ਨੇ ਸਭ ਨੂੰ ਦਿੱਤੀ ਹੈ, ਤਾਂ ਥੋੜ੍ਹਾ ਜਿਹਾ ਹਿਸਾਬ ਨਾਲ ਚੱਲਣਾ ਚਾਹੀਦਾ। ਤਾਂ ਇੱਥੇ ਹੀ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਖਤਮ। ਤੇ ਲਵ ਉਰੇ ਆ ਪੁੱਤ, ਲਵ ਉਰੇ ਆ, ਆ ਜਾਓ, ਆਇਆ ਵਲੌਗ ਚ ਲੈ ਕੇ ਆਵਾਂ, ਆ ਜਾਓ। ਹੁਣ ਆ ਦੇਖੋ ਮੇਰਾ ਲਵ ਪੁੱਤ ਕੋ, ਕਿਵੇਂ ਹੋ ਸਾਰੇ ਜਾਣੇ?
ਕਿਵੇਂ ਸਾਰੇ ਜਾਣੇ? ਸਤਿ ਸ਼੍ਰੀ ਅਕਾਲ।
ਤੁਸੀਂ ਠੀਕ ਹੋ? ਤੁਸੀਂ ਠੀਕ ਹੋ? ਬੋਲੋ ਬੇਟਾ।
ਠੀਕ ਹੋ?
ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ।
Like, subscribe.
Like, share, subscribe ਕਰ ਦਿਓ। ਠੀਕ ਹੈ ਜੀ, ਹੁਣ ਤਾਂ ਮੇਰੀ ਗੁੜੀਆ ਨੇ ਵੀ ਕਹਿਤਾ ਤੇ ਸਾਨੂੰ ਸਪੋਰਟ ਕਰਿਆ ਕਰੋ, ਕਹਿ ਦੇ, ਕਹੀਂ ਬੇਟਾ ਕਿ ਸਾਨੂੰ
ਸਪੋਰਟ ਕਰਿਆ ਕਰੋ।
ਹਾਂਜੀ, ਅਸੀਂ ਸੋਹਣੇ ਸੋਹਣੇ ਵਲੌਗ ਲੈ ਕੇ ਆਇਆ ਕਰਾਂਗੇ।
ਹਾਂ।
ਕਿ okay, bye bye.
Okay, bye bye.
ਚਲੋ ਜੀ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ। ਇੱਧਰ
ਇੱਧਰ ਦੇਖੋ ਸਾਡਾ ਛੋਟਾ ਸਮਾਨ, ਸਾਡਾ ਛੋਟਾ ਸ਼ੈਤਾਨ।
ਛੋਟਾ ਸ਼ੈਤਾਨ, ਤੂੰ ਵੱਡਾ ਸ਼ੈਤਾਨ?
ਹਾਂ।
ਇਹ ਵੱਡਾ ਸ਼ੈਤਾਨ ਆ, ਮੇਰਾ ਛੋਟਾ ਸ਼ੈਤਾਨ। ਓਕੇ ਜੀ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਖਤਮ। Thank you, bye bye.